ਬਲਾਕ ਮਲੋਟ ਦੇ ਅਣਥੱਕ ਸੇਵਾਦਾਰ ਤੇਜਪਾਲ ਸੇਠੀ ਇੰਸਾਂ ਦੇ ਧਰਮ ਪਤਨੀ ਅਤੇ ਜ਼ੋਨ ਨੰਬਰ ਪੰਜ ਦੀ ਪ੍ਰੇਮੀ ਸਮਿਤੀ ਦੀ ਸੇਵਾਦਾਰ ਭੈਣ ਏਕਤਾ ਇੰਸਾਂ ਅਤੇ ਸੇਵਾਦਾਰ ਸੁਨੀਲ ਇੰਸਾਂ ਦੀ ਮਾਤਾ ਦਰਸ਼ਨਾ ਰਾਣੀ ਇੰਸਾਂ ਨਿਵਾਸੀ ਸੁਰਜਾ ਰਾਮ ਮਾਰਕੀਟ ਮਲੋਟ ਦੇ ਚੋਲਾ ਛੱਡਣ ਤੋਂ ਬਾਅਦ ਉਹਨਾਂ ਦਾ ਮ੍ਰਿਤ ਸਰੀਰ ਪਰਿਵਾਰ ਨੇ ਆਪਸੀ ਸਹਿਮਤੀ ਡਾਕਟਰੀ ਦੀਆਂ ਨਵੀਆਂ ਮੈਡੀਕਲ ਖੋਜਾਂ ਲਈ ਦਾਨ ਕੀਤਾ ਹੈ। ਇਸ ਮੌਕੇ ਮਾਤਾ ਜੀ ਦੀ ਨੂੰਹਾਂ ਅਤੇ ਧੀਆਂ ਨੇ ਮਾਤਾ ਜੀ ਦੀ ਅਰਥੀ ਨੂੰ ਮੋਢਾ ਵੀ ਦਿੱਤਾ। ਮਾਤਾ ਜੀ ਦਾ ਮ੍ਰਿਤਕ ਸਰੀਰ ਮੈਡੀਕਲ ਖੋਜਾਂ ਲਈ ਦਾਨ ਕਰਨ ਲਈ ਨਵਾਸ ਸੁਰਜਾ ਰਾਮ ਮਾਰਕੀਟ ਤੋਂ ਮਹਾਰਾਜਾ ਅਗਰਸੈਨ ਚੌਂਕ ਤੱਕ ਅੰਤਿਮ ਸ਼ਵ ਯਾਤਰਾ ਕੱਢੀ ਗਈ, ਜਿੱਥੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ, ਪ੍ਰੇਮੀ ਸਮਿਤੀ ਦੇ ਸੇਵਾਦਾਰਾਂ ਅਤੇ ਭਾਰੀ ਗਿਣਤੀ ਦੇ ਵਿੱਚ ਪਹੁੰਚੀ ਸਾਧ ਸੰਗਤ ਸਣੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਭਾਈ ਭੈਣ ਮਾਤਾ ਦਰਸ਼ਨਾ ਰਾਣੀ ਇੰਸਾਂ ਦੀ ਮ੍ਰਿਤਕ ਦੇਹ ਨੂੰ National Capital Region Institute of Medical Sciences ਪਿੰਡ ਨਾਲਪੁਰ ਹਾਪੁੜ ਰੋਡ ਮੇਰਠ ਨੂੰ ਨਵੀਆਂ ਖੋਜਾਂ ਲਈ ਦਾਨ ਕੀਤਾ ਗਿਆ। ਇਸ ਮੌਕੇ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਵਿੱਚੋਂ ਤੇਜਪਾਲ ਸੇਠੀ ਇੰਸਾਂ, ਏਕਤਾ ਇੰਸਾਂ, ਸੁਨੀਲ ਇੰਸਾਂ, ਅੰਸ਼ ਇੰਸਾਂ, ਸ਼ਗਨ ਲਾਲ ਸੇਠੀ ਇੰਸਾਂ ਸਣੇ ਹੋਰ ਵੀ ਪਤਵੰਤੇ ਸੱਜਣ ਮੌਜੂਦ ਸਨ। ਤਾਂ ਵੇਖਿਆ ਤੁਸੀਂ, Dera Sacha Sauda ਦੇ ਜੋ ਵੀ ਸੇਵਾਦਾਰ ਹੁੰਦੇ ਨੇ, ਡੇਰਾ ਪ੍ਰੇਮੀਆਂ ਵੱਲੋਂ ਜਦੋਂ ਵੀ ਪਰਿਵਾਰਕ ਮੈਂਬਰਾਂ 'ਚ ਕਿਸੇ ਦਾ ਦੇਹਾਂਤ ਹੁੰਦਾ ਹੈ ਤਾਂ ਉਸ ਮ੍ਰਿਤ ਸਰੀਰ ਨੂੰ Dera Sacha Sauda ਦੇ ਸ਼ਰਧਾਲੂ ਦਾਹ ਸੰਸਕਾਰ ਕਰਨ ਦੀ ਬਜਾਏ, ਅਗਨੀ ਭੇਂਟ ਕਰਨ ਦੀ ਬਜਾਏ ਉਸ ਮ੍ਰਿਤ ਸਰੀਰ ਨੂੰ ਮੈਡੀਕਲ ਖੋਜਾਂ ਦੇ ਲਈ ਦਾਨ ਕਰਦੇ ਹਨ, ਤਾਂ ਕਿ ਜੋ ਮੈਡੀਕਲ ਖੇਤਰ ਦੇ ਵਿੱਚ ਨਵੇਂ ਵਿਦਿਆਰਥੀ ਆਉਂਦੇ ਨੇ ਉਹਨਾਂ ਨੂੰ ਰਿਸਰਚ ਦੇ ਵਿੱਚ ਜਲਦ ਕਾਮਯਾਬੀ ਹਾਸਿਲ ਹੋਵੇ ਅਤੇ ਨਵੀਂ ਨਵੀਂ ਬਿਮਾਰੀਆਂ ਤੇ ਨਵੇਂ ਖੁਲਾਸੇ ਹੋਣ। ਤਾਂ ਡੇਰਾ ਸ਼ਰਧਾਲੂਆਂ ਵੱਲੋਂ ਕੀਤੇ ਗਏ ਇਸ ਨੇਕ ਉਪਰਾਲੇ ਨੂੰ ਜੋ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।